ਮਹੀਨਾ ਤੇ ਹਫ਼ਤਾ ਨਹੀਂ ਦੇਣ ਦਿਆਂਗੇ।
ਹੱਲ ਕੀ ਲੱਭਾ ਜੀ ਧਰਨਿਆਂ ਨਾਲ ਹੱਲ?
ਧਰਨਾਕਾਰੀ ਕੀ ਚਾਹੁੰਦੇ ਆ, ਕੀ ਮੁਸ਼ਕਲ ਹੈ ਧਰਨਾਕਾਰੀਆਂ ਦੀ, ਇਹ ਅਸੀਂ ਉਹਨਾਂ ਦੇ ਕੋਲੋਂ ਗੱਲਬਾਤ ਕਰਕੇ ਜ਼ਰੂਰ ਅਸੀਂ ਜਾਂਚ ਜਿਹੜੀ ਉਹ ਗੱਲ ਸਾਹਮਣੇ ਲਿਆਉਂਦੇ ਆ ਕਿ ਹੋਇਆ ਕੀ ਆਖਿਰਕਾਰ।
ਇੱਥੇ ਆਣ ਕੇ ਹੁਣ ਘੰਟਾ ਕੁ ਪਹਿਲਾਂ ਉਹਨੇ ਮਾਰਕੀਟ 'ਚ ਹੱਲਾ ਗੁੱਲਾ ਕੀਤਾ ਤੇ ਮੈਨੂੰ ਕੁੱਕਰ ਮਾਰਿਆ। ਮੈਂ ਉਹਨੂੰ ਕਿਹਾ ਵੀ ਤੂੰ ਇੱਥੇ ਕਰਨ ਕੀ ਆਣਾ, ਤੇ ਉਹ ਕਹਿੰਦਾ ਮੈਂ ਮਹੀਨਾ ਲੈਣਾ ਹੀ ਲੈਣਾ।
ਦਰਖਾਸਤ ਦਿੱਤੀ ਆ ਤੇ ਉਹ ਬੰਦਾ ਫਿਰ ਕੋਈ ਇਹਨਾਂ ਦੇ ਸਾਹਮਣੇ ਪਰਲੇ ਮਹੱਲੇ 'ਚ ਕੋਈ ਰਹਿੰਦਾ ਵਾ ਤੇ ਉਹ ਫਿਰ ਉਹਨੇ ਕੋਈ ਆਣ ਕੇ ਇਹਨਾਂ ਦਾ ਲੜਾਈ ਝਗੜਾ
ਜੀ, ਉਹ ਕਹਿੰਦੇ ਹਫਤਾ ਮੰਗਦਾ ਸਾਡੇ ਕੋਲ, ਸ਼ਰੇਆਮ ਕਹਿੰਦੇ ਵੀ ਤੁਹਾਡੇ ਸਾਹਮਣੇ।
ਕੋਈ ਨਹੀਂ, ਉਹ ਤੇ ਜੋ ਕਾਰਵਾਈ ਬਣਦੀ ਕਰ ਦੇਣਗੇ।
ਹਫਤਾ ਮੈਂ ਲੱਗਦਾ ਕਿ
ਪਤਾ ਨਹੀਂ, ਉਹ ਉਹ ਐਸਐਚਓ ਸਾਹਿਬ ਦੇ ਵੈਰੀਫਾਈ।
ਧੱਕਾ ਨਹੀਂ ਹੋਣ ਦਿਆਂਗੇ।
ਇਹ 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 ਸ਼ੀਸ਼ਾ ਤੋੜ ਦਿੱਤਾ ਗਿਆ ਬਿਲਕੁਲ।
ਆਹ ਦੇਖੋ, ਆਹ ਬੰਦੇ ਨੇ ਨਾ ਆਹ ਮਾਰਿਆ ਜੀ।
ਜੀ ਭਾਈ। ਦੋਸਤੋ, ਅੰਮ੍ਰਿਤਸਰ ਦੇ ਬੱਸ ਸਟੈਂਡ ਦੇ ਬਿਲਕੁਲ ਅਸੀਂ ਕਰੀਬ ਮੌਜੂਦ ਹੈ। ਧਰਨਾ ਲਗਾਇਆ ਗਿਆ ਕੁਝ ਦੁਕਾਨਦਾਰਾਂ ਦੇ ਵੱਲੋਂ। ਇਸ ਪਾਸੇ ਧਰਨਾ ਲਗਾਉਣ ਤੋਂ ਬਾਅਦ ਜਿਹੜੀਆਂ ਗੱਡੀਆਂ ਨਿਕਲਦੀਆਂ ਪਈਆਂ ਨੇ, ਉਹਨਾਂ ਵੱਲੋਂ ਕਿਤੇ ਨਾ ਕਿਤੇ ਵਿਰੋਧ ਕੀਤਾ ਜਾ ਰਿਹਾ ਕਿ ਆਖਿਰਕਾਰ ਗੱਡੀਆਂ ਕਿਉਂ ਰੋਕੀਆਂ ਜਾਂਦੀਆਂ, ਐਡਾ ਲੰਬਾ ਜਾਮ ਜਿਹੜਾ ਵਾ ਉਹ ਕਦੋਂ ਹਟਾਇਆ ਜਾਏਗਾ। ਪਰ ਜੇਕਰ ਦੂਸਰੇ ਪਾਸੇ ਧਰਨਾ ਲਗਾਇਆ ਗਿਆ ਤਾਂ ਉਹ ਵੀ ਅਸੀਂ ਜ਼ਰੂਰ ਗੱਲਬਾਤ ਸਾਂਝੀ ਕਰਾਂਗੇ ਕਿ ਧਰਨਾ ਲਗਾਇਆ ਕਿਉਂ ਗਿਆ ਵਾ। ਜਿਹੜੇ ਦੁਕਾਨਦਾਰ ਨੇ ਇੱਥੋਂ ਦੇ, ਉਹ ਕਹਿੰਦੇ ਨੇ ਕਿ ਕਿਸੇ ਵੀ ਇਲਾਕੇ ਦੇ ਵਿੱਚੋਂ ਨੌਜਵਾਨ ਪਹੁੰਚਦੇ ਨੇ ਤਾਂ ਕਹਿੰਦੇ ਨੇ ਸਾਨੂੰ ਹਫਤਾ ਦਿਓ, ਤਾਂ ਹਫਤਾ ਮੰਗਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ, ਜਿਸ ਵਜ੍ਹਾ ਕਰਕੇ ਦੁਕਾਨਦਾਰਾਂ ਵੱਲੋਂ ਹੁਣ ਧਰਨਾ ਲਗਾਇਆ ਗਿਆ ਕਿ ਇਹ ਹਫਤਾ ਬਾਜੀ ਅਸੀਂ ਨਹੀਂ ਚੱਲਣ ਦੇਵਾਂਗੇ। ਪੁਲਿਸ ਪ੍ਰਸ਼ਾਸਨ ਦੇ ਅੱਗੇ ਮੰਗ ਇਹ ਕਰਦੇ ਪਏ ਨੇ ਕਿ ਕਾਰਵਾਈ ਕੀਤੀ ਜਾਵੇ।
ਕਰਨੀ ਦਾ ਧਰਨਾ ਲੱਗਾ, ਉਹਨਾਂ ਨੇ ਕੋਈ ਥਾਣੇ ਦਰਖਾਸਤ ਦਿੱਤੀ ਹੈ, ਉਹਦੇ ਸੰਬੰਧ ਵਿੱਚ ਉਹ ਕਹਿੰਦੇ ਕਾਰਵਾਈ ਨਹੀਂ ਹੋਈ, ਲੇਕਿਨ ਐਸਐਚਓ ਨਾਲ ਗੱਲ ਹੋਈ ਹੈ ਮੇਰੀ, ਉਹ ਕਹਿੰਦਾ ਮੈਂ ਆ ਰਿਹਾ, ਚੌਂਕੀ ਇੰਚਾਰਜ ਆ ਗਿਆ ਉਹਨਾਂ ਦਾ, ਚੌਂਕੀ ਇੰਚਾਰਜ ਉੱਤੇ
ਮਸਲਾ ਇਹ ਕਹਿੰਦੇ ਪਏ ਨੇ ਕਿ ਧਰਨਾ ਇਸ ਕਰਕੇ ਕਿ ਕੋਈ ਹਫਤਾ ਮੰਗਦਾ, ਮੁੰਡੇ ਮਾਂਡੇ ਇੱਥੇ ਆਂਦੇ, ਕੌਣ ਨੇ ਮੁੰਡੇ?
ਮੈਂ ਦੱਸਦਾ, ਨਹੀਂ ਹਫਤੇ ਹੁਫਤੇ ਦਾ ਨਹੀਂ ਸਾਨੂੰ ਪਤਾ, ਇਹਨਾਂ ਦੀ ਲੜਾਈ ਝਗੜਾ ਹੋਇਆ ਵਾ ਕਿਸੇ ਮੁੰਡੇ ਨਾਲ, ਉਹਨੇ ਚੱਕ ਕੇ ਕੂਕਰ ਮਾਰਿਆ ਇਹਨਾਂ ਦੇ ਧਰਨਾ ਧਰਨਾਕਾਰੀ ਜਿਹੜੇ ਆ ਨਾ, ਉਹਨਾਂ ਦੇ ਕਿਸੇ ਨੇ ਕੂਕਰ ਚੱਕ ਕੇ ਮਾਰਿਆ, ਉਹਦੇ ਨਾਲ ਭੱਜ ਗਿਆ ਸ਼ੀਸ਼ਾ ਗੱਡੀ ਦਾ।
ਧਰਨਾਕਾਰੀਏ ਦਾ, ਓਕੇ।
ਤੇ ਉਹ ਕਹਿੰਦੇ ਨੇ ਵੀ ਇਹ ਸਾਨੂੰ ਪਰੇਸ਼ਾਨ ਕਰਦਾ, ਉਹ ਦਰਖਾਸਤ ਦੇ ਕੇ ਆਏ ਥਾਣੇ, ਉਹ ਕਹਿੰਦੇ ਨੇ ਵੀ ਪਰਚਾ ਦਿਓ। ਅਸੀਂ ਕਿ ਵੀ ਹੁਣ ਆਉਂਦਾ ਰਿਹਾ ਐਸਐਚਓ ਨੇ ਪਰਚਾ ਦੇਣਾ।
ਹਫ਼ਤੇ ਦੀ ਗੱਲ ਜਿਹੜੀ ਕਹਿੰਦੇ ਪਏ ਉੱਤੇ ਜਾਂਚ ਕੀਤੀ ਜਾਏਗੀ,
ਉਹਦੇ ਬਾਰੇ ਨਹੀਂ ਮੈਨੂੰ ਪਤਾ, ਹਫ਼ਤੇ ਦੀ ਗੱਲ ਕਰਦੇ ਆ, ਲੈਂਦਾ ਜਾਂ ਨਹੀਂ ਲੈਂਦਾ, ਲੈਂਦਾ ਉਹਨਾਂ ਨੂੰ ਪਤਾ ਹੋਊਗਾ, ਉਹ ਦੱਸਣ ਗਾਲੀ ਉਹ ਲਿਖਾਉਣ ਵਿੱਚ ਬਿਲਕੁਲ ਕਾਰਵਾਈ ਕਰਨੀ ਚਾਹੀਦੀ ਹੈ, ਬਣਦੀ ਹੈ ਕਾਰਵਾਈ, ਕਿਉਂ ਨਾ ਕਰਾਂਗੇ।
ਕਾਰਵਾਈ ਕੀਤੀ ਜਾਏਗੀ ਉੱਤੇ।
ਐਸਐਚਓ ਸਾਹਿਬ ਨੂੰ ਦੱਸ ਦਿੱਤਾ ਸਾਰਾ।
ਇਹਨਾਂ ਨੇ ਧਰਨਾ ਲਗਾਤਾ, ਪਿੱਛੇ ਐਡਾ ਤਗੜਾ ਜਾਮ ਹੈ, ਉਹ ਕਿਸ ਤਰ੍ਹਾਂ ਫਿਰ ਧਰਨਾਕਾਰੀ ਉੱਠਣਗੇ?
ਉਹਨਾਂ ਮੈਂ ਬੇਨਤੀ ਕੀਤੀ ਹੈ, ਮੈਂ ਕਿਹਾ ਪਬਲਿਕ ਨੂੰ ਨਾ ਪਰੇਸ਼ਾਨ ਕਰੀਏ, ਚੰਗਾ ਨਹੀਂ ਲੱਗਦਾ, ਕਿਉਂਕਿ ਇੱਥੇ ਗੁਰੂ ਘਰ ਨਤਮਸਤਕ ਹੋਣ ਆਏ ਨੇ ਲੋਕ, ਤੁਹਾਡਾ ਨਿੱਕਾ ਮਸਲਾ ਵਾ, ਅਸੀਂ ਦੋ ਮਿੰਟ ਚ ਉਹਨਾਂ ਨੂੰ ਦੇ ਕੇ ਪਰਚਾ ਤੇ ਬੰਦੇ ਕਰਾਂਗੇ। ਇਹ ਗੱਲ ਹੁੰਦਾ ਸੋਲੂਸ਼ਨ ਬਹਿ ਕੇ ਗੱਲ ਕਰਨ ਦਾ, ਪਰ ਗੱਲ ਇਹ ਹੈ ਵੀ ਹੁਣ ਇਦਾਂ ਕਰਕੇ ਦੋ ਇੱਕ ਨਿੱਕੀ ਜਿਹੀ ਗੱਲ ਬੱਲੇ ਇੰਨੇ ਪਰੇਸ਼ਾਨ ਕਰ ਲਿਆ ਲੋਕਾਂ ਨੂੰ ਵੀ ਚੰਗਾ ਨਹੀਂ ਲੱਗ ਰਿਹਾ, ਠੀਕ ਹੈ ਨਾ। ਮੈਂ ਤਾਂ ਬਿਲਕੁਲ ਸਾਰਿਆਂ ਨੂੰ ਕੱਢ ਕਢਾ ਕੇ ਦਿਆਂ ਵਾਂ ਕਰਨ ਵੀ ਕੋਈ ਸਾਈਡ ਤੇ ਹੋ ਕੇ ਪਰੇ ਨੂੰ ਨਾ ਚਲੇ ਜਾਣ।
ਬਿਲਕੁਲ, ਪੁਲਿਸ ਪ੍ਰਸ਼ਾਸਨ ਦੀ ਆਪਣੀ ਮਜਬੂਰੀ ਹੈ ਪੁਲਿਸ ਪ੍ਰਸ਼ਾਸਨ ਦੀ।
ਫਰਜ਼ ਬਣਦਾ, ਸਾਰਿਆਂ ਦਾ ਫਰਜ਼ ਬਣਦਾ,
ਕਿ ਦੇਖੋ, ਇਹ ਦੇਖੋ ਕਿੱਡਾ ਲੰਬਾ ਜਾਮ ਲੱਗਾ ਹੈ, ਲੋਕਾਂ ਨੂੰ ਕਿੱਡੀ ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ?
ਬੜੀ ਪਰੇਸ਼ਾਨੀ ਆ, ਘੰਟਾ ਹੋ ਗਿਆ ਫਸਿਆ ਨੂੰ, ਬੱਚਾ ਖੇਡ ਕੇ ਆਇਆ, ਗਰਾਊਂਡ 'ਚ ਲੈ ਕੇ ਆ ਰਹੇ ਆ, ਬੜੀ ਪਰੇਸ਼ਾਨੀ ਹੋ ਰਹੀ ਹੈ।
ਧਰਨਾਕਾਰੀ ਉੱਠਦੇ ਨਹੀਂ ਪਏ, ਇੱਥੇ ਧਰਨਾ ਲੱਗ ਗਿਆ, ਪਿੱਛੇ ਲੰਬਾ ਜਾਮ ਕਿਲੋਮੀਟਰ ਦੇ ਹਿਸਾਬ ਨਾਲ ਲੱਗ ਗਿਆ।
ਸਾਨੂੰ ਪਤਾ ਹੀ ਨਹੀਂ ਧਰਨਾ ਕਾਹਦਾ ਲੱਗਾ, ਸ਼ਹਿਰ 'ਚ ਆਏ ਦਿਨ ਇਹੋ ਚੀਜ਼ ਹੁੰਦੀ ਹੈ।
ਇਹ ਜਾਇਜ਼ ਹੈ ਧਰਨਾ ਲਾਣਾ ਭਾਜੀ?
ਜਾਇਜ਼ ਨਹੀਂ। ਜੇ ਧਰਨਾ ਲਾਣਾ ਡੀਸੀ ਆਫਿਸ ਜਾ ਕੇ ਲਾਓ, ਇੱਕ ਜਗ੍ਹਾ ਮੁਕਰਰ ਕਰੋ, ਉੱਥੇ ਲਾ ਲਓ ਜਾ ਕੇ, ਹਾਂ, ਰਾਹ ਰਾਹ ਰਾਹਗੀਰਾਂ ਨੂੰ ਕੱਲ੍ਹ ਹੀ ਤੰਗ ਕਰਦੇ ਹੋ।
ਜਾਇਜ਼ ਆ, ਜਿੱਥੇ ਸੁਣਵਾਈ ਹੋਵੇ। ਬਿਲਕੁਲ ਹਾਂ ਬਿਲਕੁਲ। ਆ ਜਾਓ, ਕੁਝ ਲੋਕਾਂ ਦੇ ਨਾਲ ਹੋਰ ਅਸੀਂ ਗੱਲਬਾਤ ਜ਼ਰੂਰ ਸਾਂਝੀ ਕਰਦੇ ਹਾਂ ਜਿਹੜੇ ਲੰਬਾ ਸਮਾਂ ਹੋ ਗਿਆ ਜਿਹੜੇ ਫਸੇ ਪਏ ਨੇ, ਇਸ ਧਰਨੇ ਦੇ ਵਿੱਚ ਫਸੇ ਪਏ ਨੇ। ਹਾਂਜੀ, ਕਿੰਨੀ ਦੇਰ ਹੋ ਗਈ ਆ?
ਭਾਈ ਦੋ ਘੰਟੇ ਹੋ ਗਏ ਵੜਿਆਂ ਨੂੰ ਇੱਥੇ, ਅੱਧਾ ਘੰਟਾ ਹੋ ਘੰਟਾ।
ਦੋ ਘੰਟੇ ਹੋ ਗਏ ਆ। ਤਾਂ ਕਿਸ ਤਰ੍ਹਾਂ ਤੁਹਾਨੂੰ ਪਤਾ ਅੱਗੇ ਕੀ ਹੈਗਾ?
ਨਹੀਂ, ਸਾਨੂੰ ਨਹੀਂ ਪਤਾ ਕੀ ਹੋ ਗਿਆ।
ਕੋਈ ਪਤਾ ਨਹੀਂ ਹੈ।
ਨਹੀਂ ਜੀ।
ਤਾਂ ਬਿਲਕੁਲ ਮੁਸ਼ਕਲ ਆਂਦੀ ਆ। ਕਿੰਨੀ ਦੇਰ ਹੋ ਗਈ ਆ?
ਮੈਨੂੰ ਹੋ ਗਏ ਦੋ ਘੰਟੇ ਖੜੀ ਨੂੰ।
ਦੋ ਘੰਟੇ ਇਸੇ ਇਸੇ ਜਗ੍ਹਾ ਖੜੇ ਜੇ।
ਆਹੋ।
ਲੱਗਦਾ ਕਿ ਧਰਨਾ ਲਗਾਉਣਾ ਕਿਸੇ ਮਸਲੇ ਦਾ ਸੋਲੂਸ਼ਨ ਹੁੰਦਾ, ਕੋਈ ਉਹਦਾ ਹੱਲ ਹੁੰਦਾ ਵਾ? ਜਿਸ ਤਰੀਕੇ ਨਾਲ ਧਰਨਾ ਲੱਗਿਆ, ਲੋਕ ਕਿਲੋਮੀਟਰ ਹਿਸਾਬ ਨਾਲ ਪਰੇਸ਼ਾਨ ਹੋਣ ਡੇ,
ਅਰੇ ਆਪਾਂ ਤੇ ਪਰੇਸ਼ਾਨ ਹੋ ਉਹੀ ਤੇ ਆਪਾਂ ਪਰੇਸ਼ਾਨ ਹੋ ਰਹੇ ਤੇ ਆਪ ਹੀ ਡਰਾਮੇ ਕਰਦੇ ਰਹਿੰਦੇ ਨੇ ਬੈਠ।
ਹੱਲ ਹੋਣਾ ਚਾਹੀਦਾ ਵਾ ਉਸ ਤਰ੍ਹਾਂ ਹੀ। ਬਿਲਕੁਲ ਬਿਲਕੁਲ। ਆਜੋ, ਕੁਝ ਹੋਰ ਵੀ ਜਿਹੜੇ ਲੋਕ ਨੇ ਉਹ ਵੀ ਅਸੀਂ ਗੱਲ ਕਰਦੇ ਆ। ਦਿਹਾੜੀਦਾਰ ਇੱਥੇ ਖਲੋਤੇ ਨੇ, ਕਿਸ ਤਰ੍ਹਾਂ ਸਿਸਟਮ ਚੱਲੇਗਾ ਜੇ ਇਸ ਤਰ੍ਹਾਂ ਘੰਟਿਆਂ ਹਿਸਾਬ ਨਾਲ ਖਲੋਣਾ ਪੈ ਜਾਏਗਾ ਤੇ ਮੁਸ਼ਕਲ ਹੁੰਦੀ ਹੈ?
ਲਾਗੇ ਹੀ ਜਾਣਾ ਹੈ। ਹਾਂਜੀ ਹਾਂਜੀ ਹਾਂਜੀ, ਬਹੁਤ ਮੁਸ਼ਕਲ ਹੋਈ ਦੀ ਹੈ। ਇਹ ਲਾਗੇ ਹੀ ਜਾਣਾ ਹੈ ਤੇ ਮੁਸ਼ਕਲ ਹੋਈ ਦੀ ਹੈ। ਕਿੱਥੋਂ ਹਾਲਗੇਟ ਤੋਂ ਕੋ ਰਸ ਲੱਗਾ ਹੋਇਆ ਹਾਲਗੇਟ ਤੱਕ।
ਬਿਲਕੁਲ ਬਿਲਕੁਲ, ਹਾਲਗੇਟ ਤੱਕ ਰਸ਼ ਲੱਗਾ ਹੋਇਆ, ਬਹੁਤ ਲੰਬਾ ਜਾਮ ਜਿਹੜਾ ਵਾ ਉਹ ਲੱਗਾ ਹੋਇਆ। ਭਾਜੀ, ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਜਦੋਂ ਇਸ ਤਰ੍ਹਾਂ ਦੇ ਜਾਮ ਲੱਗ ਜਾਂਦੇ ਆ?
ਹੈਲੋ, ਤੁਹਾਡੇ ਸਾਹਮਣੇ ਹੀ ਆ ਸਰ।
ਮੁਸ਼ਕਲ ਕਿੰਨੀ ਦੇਰ ਹੋ ਗਈ ਖਲੋਤੇ ਆ?
ਮੈਨੂੰ ਹੋ ਗਏ ਭਾਜੀ ਅੱਧਾ ਘੰਟਾ ਹੋ ਗਿਆ, ਉੱਧਰੋਂ ਪਹਿਲਾਂ ਆਇਆ, ਫਿਰ ਇੱਧਰੋਂ ਲੱਗੇ ਵਾਪਸੀ।
ਸਾਰੇ ਪਾਸੇ ਜਾਮ। ਬਿਲਕੁਲ, ਇੱਕ ਵਾਰ ਤਾਂ ਕਰਕੇ ਦਿਖਾ ਦਿਓ, ਫੁੱਟਪਾਥ ਦੇ ਉੱਤੇ ਚੜ੍ਹ ਕੇ ਦਿਖਾ ਦਿਓ ਕਿੰਨਾ ਲੰਬਾ ਜਾਮ ਜਿਹੜਾ ਵਾ ਉਹ ਇਸ ਥਾਂ ਦੇ ਉੱਤੇ ਲੱਗਾ ਹੋਇਆ ਤੇ ਇਸ ਜਾਮ ਨੂੰ ਕਿਸ ਤਰ੍ਹਾਂ ਹਟਾਇਆ ਜਾਏਗਾ, ਇਹ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਦੇ ਉੱਤੇ ਸਵਾਲ ਜ਼ਰੂਰ ਖੜੇ ਹੁੰਦੇ ਪਏ ਨੇ। ਕਿੰਨਾ ਸਮਾਂ ਹੋ ਗਿਆ ਇੱਥੇ ਖਲੋਤੇ ਆ?
ਉਹ ਪੰਦਰਾਂ ਵੀਹ ਮਿੰਟ ਹੋ ਗਏ ਆ ਜੀ।
ਕੀ ਪਤਾ ਕੀ ਹੈਗਾ ਅੱਗੇ?
ਨਹੀਂ, ਹੁਣ ਵੇਖਦੇ ਆ ਜੀ।
ਅੱਗੇ ਪਤਾ ਹੀ ਨਹੀਂ ਵੀ ਕੀ ਹੈਗਾ ਵਾ, ਪਰ ਜਾਮ ਵਿੱਚ ਫਸੇ ਆ
ਆ ਜਾਮ ਫਸਿਆ ਜੀ, ਬੜੀ ਬਹੁਤ ਮੁਸ਼ਕਲ ਆ ਜੀ। ਅੰਮ੍ਰਿਤਸਰ ਸਿਫਤੀ ਦਾ ਘਰ ਆ ਤੇ ਦੂ- ਦੂਰ ਦਰਾਜ਼ ਦੇ ਟੂਰਿਸਟ ਆਉਂਦੇ ਆ, ਬੜਾ ਮਾੜਾ ਪ੍ਰਭਾਵ ਲੈ ਕੇ ਜਾ ਰਹੇ ਆ ਜੀ।
ਜੀ। ਬਿਲਕੁਲ
ਲੋਕੀ ਫਸ ਜਾਂਦੇ ਕਸਬਿਆਂ, ਦੂਜੇ ਨੇੜੇ ਦੇ ਕਸਬੇ ਨੇ ਜਿਹੜੇ ਭਿੱਖੀਵਿੰਡ, ਝਬਾਲ ਤੇ ਦੂਜੇ ਸ਼ਹਿ- ਤਹਿਸੀਲਾਂ ਤੋਂ ਲੈਵਲ ਦੇ ਆਉਂਦੇ ਨੇ ਨਾ, ਉਹ ਵਿਚਾਰੇ ਬਹੁਤ, ਉਹਨਾਂ ਨੂੰ ਅੱਗੋਂ ਬੱਸਾਂ ਵੀ ਫੜਨੀਆਂ ਹੁੰਦੀਆਂ, ਯਾਤਰੂ ਹੁੰਦੇ ਨੇ ਬੜਾ ਉਹਨਾਂ ਨੂੰ।
ਬਿਲਕੁਲ ਬਿਲਕੁਲ। ਇਹ ਲੋਕ ਨੇ, ਆਓ ਅਸੀਂ ਹੁਣ ਜਾਣਦੇ ਹਾਂ, ਉਹ ਜਿਹੜੇ ਧਰਨਾਕਾਰੀ ਨੇ ਅਸੀਂ ਉਹਨਾਂ ਕੋਲ ਜਾਣਦੇ ਹਾਂ ਕਿ ਆਖਿਰਕਾਰ ਪੂਰਾ ਮਸਲਾ ਜਿਹੜਾ ਹੈਗਾ ਕੀ ਹੈ। ਜਿਸ ਤਰੀਕੇ ਨਾਲ ਦੱਸਿਆ ਜਾ ਰਿਹਾ ਕਿ ਹਫਤਾ ਮੰਗਿਆ ਜਾ ਰਿਹਾ, ਕਿ ਇਹੋ ਹੀ ਮਸਲਾ ਹੈ? ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਿਹਾ ਗਿਆ ਕਿ ਜਾਣਕਾਰੀ ਅਸੀਂ ਹਾਸਲ ਪੂਰੀ ਕਰਕੇ ਜਾਂਚ ਜ਼ਰੂਰ ਕਰਾਂਗੇ।
ਪਹਿਲਾਂ ਗਾਲਾਂ ਕੱਢਦੇ ਮੁੰਡਾ ਆਣ ਕੇ ਇੱਥੇ ਹੈਗਾ ਬਰਗਰੀ, ਉਹ ਪਹਿਲਾਂ ਰੇਹੜੀਆਂ ਵਾਲੇ ਕੋਲ ਪੈਸੇ ਲੈਂਦਾ, ਮੁੜ ਕੇ ਉਹ ਦੁਕਾਨਦਾਰ ਕੋਲ ਹਰ ਪੰਦਰਾਂ ਵੀਹ ਦਿਨ ਬਾਅਦ ਨਾ ਇੱਥੇ ਗਾਲਾਂ ਕੱਢਦਾ।
ਹਾਂਜੀ ਜੀ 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 ਬਿਲਕੁਲ।
ਬੜੀ ਵਾਰੀ ਉਹਨੂੰ ਸਮਝਾਇਆ ਤੇ ਉਹ ਸਮਝਦਾ ਨਹੀਂ। ਨਾ ਸਮਝਣ ਦੀ ਵਜ੍ਹਾ ਕਰਕੇ ਸਾਨੂੰ ਧਰਨਾ ਲਾਉਣਾ ਪਿਆ।
ਆ ਜਾਓ, ਇੱਧਰ ਹੋ ਜਾਓ ਸਾਈਡ ਤੇ। ਆਪਾਂ ਜਾਣਦੇ ਕਿ ਲੋਕਾਂ ਨੂੰ। ਅੱਛਾ ਸਰ, ਅੱਛਾ ਸਰ, ਮੈਨੂੰ ਇਹ ਦੱਸੋ, ਤੁਸੀਂ ਇਹਦੀ ਕਿਤੇ ਕੰਪਲੇਂਟ ਨਹੀਂ ਦਿੱਤੀ?
ਹਾਂ, ਅੱਛਾ
ਰਾਤੀ ਕੰਪਲੇਂਟ।
ਕੰਪਲੇਂਟ ਰਾਤ ਦੀ ਦਿੱਤੀ ਹੈ।
ਹੂੰ
ਮਾਨ ਸਾਹਿਬ ਆਓ ਜਰਾ।
ਅੱਛਾ, ਕੰਪਲੇਂਟ ਦਿੱਤੀ ਆ?
ਕੰਪਲੇਂਟ ਰਾਤ ਦੀ ਦਿੱਤੀ ਆ।
ਉਹਦੀ ਕਾਰਵਾਈ ਨਹੀਂ ਕੀਤੀ ਪੁਲਿਸ ਨੇ?
ਪੁਲਿਸ ਨੇ ਕਾਰਵਾਈ ਨਹੀਂ, ਉਹ ਕਾਰਵਾਈ ਤੋਂ ਬਾਅਦ ਇੱਥੇ ਆਣ ਕੇ ਹੁਣ ਘੰਟਾ ਕੁ ਪਹਿਲਾਂ ਉਹਨੇ ਮਾਰਕੀਟ 'ਚ ਹੱਲਾ ਗੁੱਲਾ ਕੀਤਾ ਤੇ ਮੈਨੂੰ ਕੂਕਰ ਮਾਰਿਆ। ਮੈਂ ਉਹਨੂੰ ਕਿਹਾ ਵੀ ਤੂੰ ਇੱਥੇ ਕਰਨ ਕੀ ਆਉਣਾ, ਤੇ ਉਹ ਕਹਿੰਦਾ ਮੈਂ ਮਹੀਨਾ ਲੈਣਾ ਹੀ ਲੈਣਾ। ਮੈਂ ਕਿਹਾ ਗੱਡੀ ਤੋੜਦੀ ਮਹੀਨਾ, ਮੈਂ ਕਿਹਾ ਕਾਹਦਾ ਤੈਨੂੰ ਮਹੀਨਾ ਦੇਈਏ?
ਗੱਡੀ ਵੀ ਤੋੜੀ ਕੋਈ?
ਹਾਂ, ਗੱਡੀ ਤੋੜਦੀ, ਸ਼ੀਸ਼ਾ ਵੇਲੋ ਗੱਡੀ ਦਾ ਸ਼ੀਸ਼ਾ ਧੱਕਾ, ਧੱਕਾ ਕੀ ਪੈਸੇ
ਯਾਨੀ ਕਿ ਧੱਕਾ ਵਾ, ਪੈਸੇ ਲੈ ਕੇ ਜਾਣੇ ਤੁਹਾਡੇ ਕੋਲ। ਕੀ ਉਹ ਕਾਰਪੋਰੇਸ਼ਨ ਦਾ ਅਧਿਕਾਰੀ ਹੈ, ਕੋਈ ਪੁਲਿਸ ਦਾ ਅਧਿਕਾਰੀ ਹੈ, ਕੌਣ ਹੈਗਾ?
ਕੋਈ ਗੁੰਡਾ ਜੀ, ਗੁੰਡਾ ਬਦਮਾਸ਼ ਹੈ ਜੀ।
ਤਾਂ ਬਿਲਕੁਲ ਇਹ ਇਹ ਪੁਲਿਸ ਮੁਲਾਜ਼ਮ ਵੀ ਇੱਥੇ ਮੌਜੂਦ ਨੇ, ਗੱਲਬਾਤ ਅਸੀਂ ਜ਼ਰੂਰ ਸਾਂਝੀ ਕਰ। ਸਰ, ਮਾਮਲਾ ਹੈਗਾ ਕੀ? ਐਡਾ ਲੰਮਾ ਜਾਮ ਲੱਗ ਗਿਆ, ਇਹਨਾਂ ਨੇ ਧਰਨਾ ਲਾਤਾ, ਹੈਗਾ ਕੀ ਮਾਮਲਾ?
ਇਹਨਾਂ ਦੀ ਕੋਈ ਪਹਿਲਾਂ ਵੀ ਕੋਈ ਗੱਲਬਾਤ ਹੋਈ ਆ ਤੇ ਰਾਤੀ ਇਹਨਾਂ ਨੇ ਕੋਈ ਦਰਖਾਸਤ ਦਿੱਤੀ ਥਾਣੇ।
ਜੀ, ਹਾਂ ਹਾਂ
ਤੇ ਦਰਖਾਸਤ ਦਿੱਤੀ ਆ ਤੇ ਉਹ ਬੰਦਾ ਫਿਰ ਕੋਈ ਇਹਨਾਂ ਦੇ ਸਾਹਮਣੇ ਪਰਲੇ ਮਹੱਲੇ 'ਚ ਕੋਈ ਰਹਿੰਦਾ ਵਾ ਤੇ ਉਹ ਫਿਰ ਉਹਨੇ ਕੋਈ ਆਣ ਕੇ ਇਹਨਾਂ ਦਾ ਲੜਾਈ ਝਗੜਾ।
ਜੀ, ਉਹ ਕਹਿੰਦੇ ਹਫਤਾ ਮੰਗਦਾ ਸਾਡੇ ਕੋਲ, ਸ਼ਰੇਆਮ ਕਹਿੰਦੇ ਵੀ ਤੁਹਾਡੇ ਸਾਹਮਣੇ।
ਕੋਈ ਨਹੀਂ, ਉਹ ਤੇ ਜੋ ਕਾਰਵਾਈ ਬੰਦੀ ਕਰ ਦੇਣਗੇ।
ਹਫਤਾ ਮੈਂ ਲੱਗਦਾ ਕਿ ਜੀ
ਪਤਾ ਨਹੀਂ, ਉਹ ਉਹ ਐਸਐਚਓ ਸਾਹਿਬ ਡੇ ਵੈਰੀਫਾਈ ਨਹੀਂ, ਇੱਕ ਵਾਰੀ ਦਿੱਤੀ ਰਾਤੀ ਇਹਨਾਂ ਸਿਰਫ।
ਅੱਛਾ, ਇਹਦੇ ਬਾਰੇ ਕਿੰਨੀ ਕੁ ਵਾਰੀ ਕੰਪਲੇਂਟ ਦਿੱਤੀ ਇਹਨਾਂ ਨੇ? ਸਰ, ਧਰਨਾ ਲਾਣਾ ਕਿੰਨਾ ਕੁ ਜਾਇਜ਼ ਹੈ? ਕਿਉਂਕਿ ਸਾਹਮਣੇ ਵੇਖੋ ਕਿਲੋਆਂ ਦੇ ਮੀਟਰ ਹਿਸਾਬ ਨਾਲ ਜਾਮ ਲੱਗ ਗਿਆ, ਬੱਚੇ ਨੇ ਨਿੱਕੇ ਨਿੱਕੇ ਵਿੱਚ, ਕਿੰਨਾ ਕੁ ਜਾਇਜ਼ ਕਿੰਨਾ ਕੁ ਜਾਇਜ਼ ਹੈ ਸਰ?
ਯਾਰ ਇਹਨਾਂ ਨੂੰ ਨਹੀਂ, ਬਿਲਕੁਲ ਨਹੀਂ ਹੈ, ਤੇ ਇਹਨਾਂ ਨੂੰ ਸਹਿਯੋਗ ਦੇਣਾ ਚਾਹੀਦਾ ਸਾਰਿਆਂ ਨੂੰ ਵੀ ਠੰਡ ਦੇ ਦੇਣਾ ਤੇ ਠੰਡ ਦੇ ਦਿਨ ਹੋਣ ਕਰਕੇ ਤੇ ਲੋਕੀ ਵੀ ਖੱਜਲ ਖਰਾਬ ਹੋਣ ਡੇ ਆ ਤੇ ਇੱਕ ਟ੍ਰੈਫਿਕ ਜਾਮ, ਲੋਕਾਂ ਦਾ ਟਾਈਮ ਖਰਾਬ ਹੋਣ ਡਿਆ ਵਾ। ਤੇ ਚਲੋ ਉਹਨਾਂ ਨੂੰ ਰਿਕੁਐਸਟ ਕੀਤੀ ਆ, ਮੰਨ ਗਏ ਆ, ਧਰਨਾ ਚੁੱਕ ਲੈਣਗੇ।
ਉਹ ਕਹਿੰਦੇ ਪੁਲਿਸ ਕਾਰਵਾਈ ਕਰ ਦਿੰਦੀ ਤੇ ਆਪਾਂ ਧਰਨਾ
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ ਸਰ।
ਤਾਂ ਬਿਲਕੁਲ ਆਓ, ਜਿਹੜੇ ਆ ਲੋਕ ਨੇ, ਇਹ ਧਰਨਾਕਾਰੀ ਨੇ ਜਿਹੜੇ ਜਾਂਦੇ ਪਏ ਨੇ, ਜਿਹੜੇ ਕਹਿੰਦੇ ਨੇ ਕਿ ਧਰਨਾ ਅਸੀਂ ਹਟਾ ਦਿੰਦੇ ਆ ਪਰ ਕਾਰਵਾਈ ਕਰੋ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਆਖਿਆ ਜਾ ਰਿਹਾ ਕਿ ਅਸੀਂ ਜਲਦ ਤੋਂ ਜਲਦ ਕਾਰਵਾਈ ਕਰਾਂਗੇ, ਪਰ ਪਹਿਲਾਂ ਜਾਂਚ ਕੀਤੀ ਜਾਏਗੀ। ਜਾਂਚ ਦੇ ਵਿੱਚ ਸਾਹਮਣੇ ਕੀ ਹੁੰਦਾ, ਜਿਹੜੀ ਜਾਂਚ ਹੋਏਗੀ ਉਸ ਜਾਂਚ ਦੇ ਹਿਸਾਬ ਦੇ ਨਾਲ ਹੀ ਅਸੀਂ ਕਾਰਵਾਈ ਕਰਾਂਗੇ। ਫਿਲਹਾਲ ਦੇਖ ਸਕਦੇ ਹੋ ਇਹ ਤਸਵੀਰ ਜਿਹੜੀ ਆ, ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਜ਼ਰੂਰ ਕਰਦੇ ਹੋਏ ਨਜ਼ਰ ਆਉਂਦੇ ਪਏ ਨੇ ਜਿਹੜੇ ਇਸ ਥਾਂ ਦੇ ਉੱਤੇ ਧਰਨਾਕਾਰੀ ਮੌਜੂਦ ਨੇ।
ਧੱਕਾ ਨਹੀਂ ਹੋਣ ਦਿਆਂਗੇ ਮਹੀਨਾ ਤੇ ਹਫਤਾ ਨਹੀਂ ਦੇਣ ਦਿਆਂਗੇ।
ਭਾਜੀ, ਮਹੀਨਾ ਜੀ ਹਫਤਾ ਹੁਣ ਹੱਲ ਕੀ ਲੱਭਾ ਹੋ ਜੇ ਧਰਨਿਆਂ ਨਾਲ ਹੱਲ ਹੋ
ਹਾਲ ਹਾਲਤ ਧਰਨੇ ਦਾ ਜੀ, ਪੁਲਿਸ ਕਹਿ ਰਹੀ ਹੈ ਜੀ ਪਰਚਾ ਦੇ ਦਿੰਦੇ ਆ, ਅਸੀਂ ਮਹੀਨਾ ਨਹੀਂ ਦਿਆਂਗੇ, ਹਫਤਾ ਵੀ ਨਹੀਂ ਦਿਆਂਗੇ।
ਅੱਛਾ, ਬੜੀ ਅਸੀਂ ਸੂਬਿਆਂ 'ਚ ਵੇਖਦੇ ਜਿੱਥੇ ਹਫਤਾਗਰੀ ਚੱਲਦੀ ਹੁੰਦੀ ਸੀ, ਹਫਤਾ ਦਵੋ ਸਾਨੂੰ। ਅੱਜ ਅੰਮ੍ਰਿਤਸਰ 'ਚ ਪਹਿਲੀ ਵਾਰੀ ਇਹ ਤਸਵੀਰ ਸਾਹਮਣੇ
ਹੋ ਗਿਆ ਜੀ, ਇਹ ਹਫਤਾ ਦੇਣਾ ਸੀ, ਹਫਤਾ ਨਹੀਂ ਦਿਆ। ਆਵਾਜ਼ ਦੋ ਮੈਂ
ਜਿਵੇਂ ਸਵਾਲ ਸੀ, ਇਹ ਬੰਬੇ ਜਾਂ ਦਿੱਲੀ ਅਜਿਹੇ ਵੱਡੇ ਸ਼ਹਿਰਾਂ ਦੇ ਵਿੱਚ
ਇਸ ਤਰ੍ਹਾਂ ਸ਼ਹਿਰਾਂ ਵਿੱਚ ਹਫਤਾ ਮੰਗਦੇ ਸੀ, ਅੱਜ ਕੀ ਇੱਥੇ ਇਕੱਠ ਕਿੱਡਾ ਜ਼ਬਰਦਸਤ ਹੈ, ਵੱਡਾ ਇਕੱਠ ਹੈ। ਸਾਰੇ ਇਹ ਸਾਰੇ ਦੁਕਾਨਦਾਰ ਨੇ, ਅਸੀਂ ਉਹ ਦੁਕਾਨ ਦਿਖਾ ਦਿੰਨੇ ਆ, ਜਿਹੜਾ ਸ਼ੀਸ਼ਾ ਜਿਹੜਾ ਸ਼ੀਸ਼ਾ ਟੁੱਟਾ ਵਾ ਉਹ ਉਹ ਦਿਖਾ ਦਿੰਨੇ ਆ, ਉਹ ਗੱਡੀ ਤੁਹਾਨੂੰ ਦਿਖਾ ਦਿੰਨੇ ਆ ਜਿਹੜੇ ਜਿਹਦੇ ਤੋਂ ਵਿਵਾਦ ਸ਼ੁਰੂ ਹੋਇਆ। ਕਹਿੰਦੇ ਨੇ ਕਿ ਗੱਡੀ ਇੱਥੇ ਲੱਗੀ ਸੀ ਤਾਂ ਉੱਥੇ ਸ਼ੀਸ਼ਾ ਤੋੜ ਦਿੱਤਾ ਗਿਆ। ਤਾਂ ਆਓ ਇੱਕ ਵਾਰ ਤੁਹਾਨੂੰ ਉਹ ਦਿਖਾ ਦਿੰਨੇ ਆ ਕਿ ਸ਼ੀਸ਼ਾ ਜਿਹੜਾ ਵਾ ਉਹ ਗੱਡੀ ਦਾ ਤੋੜਿਆ ਗਿਆ। ਹਫਤਾ ਲੈਣ ਵਾਸਤੇ ਕੋਈ ਸ਼ਖਸ ਇੱਥੇ ਪਹੁੰਚਦਾ, ਵਿਅਕਤੀ ਕੋਈ ਪਹੁੰਚਦਾ, ਤਾਂ ਜਦੋਂ ਹਫਤਾ ਨਹੀਂ ਮਿਲਦਾ ਤਾਂ ਫਿਰ ਕਿਹਾ ਜਾਂਦਾ ਕਿ ਗੱਡੀ ਦਾ ਸ਼ੀਸ਼ਾ ਤੱਕ ਤੋੜ ਦਿੱਤਾ ਜਾਂਦਾ। ਤਾਂ ਅੰਮ- ਅੰਮ੍ਰਿਤਸਰ ਦੀ ਆਈਡੀਐਚ ਮਾਰਕੀਟ ਹੈ ਜਿੱਥੇ ਕਿਹੜਾ ਜੀ, ਕਿਹੜੀ ਗੱਡੀ ਦਾ ਸ਼ੀਸ਼ਾ ਇਹ?
ਇੱਧਰ ਵੇਖੋ ਸਾਰੀਆਂ ਗੱਲਾਂ।
ਗੱਡੀ ਦਾ ਆਹ ਜਿਹੜਾ ਤਾਂ ਬਿਲਕੁਲ ਆਹ ਦੇਖੋ, ਇਹ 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 ਸ਼ੀਸ਼ਾ ਤੋੜ ਦਿੱਤਾ ਗਿਆ ਬਿਲਕੁਲ।
ਆਹ ਦੇਖੋ, ਆਹ ਬੰਦੇ ਨੇ ਨਾ ਆਹ ਮਾਰਿਆ ਜੀ, ਆਹ ਬੰਦੇ ਨੇ।
ਗੱਲ ਇੱਥੇ ਇਹ ਖੜੀ ਹੋ ਰਹੀ ਹੈ ਕਿ ਆਖਿਰਕਾਰ ਜੇਕਰ ਦੁਕਾਨਦਾਰ ਜਿਸ ਤਰ੍ਹਾਂ ਆਖਦੇ ਪਏ ਨੇ ਕਿ ਹਫਤਾ ਜਾਂ ਫਿਰ ਮਹੀਨਾ ਮੰਗਿਆ ਜਾ ਰਿਹਾ, ਤਾਂ ਫਿਰ ਅ, ਕਿਤੇ ਨਾ ਕਿਤੇ ਸਵਾਲ ਪਰ- ਅ, ਜਿਹੜੇ ਪ੍ਰਸ਼ਾਸਨ ਦੇ ਉੱਤੇ ਖੜੇ ਹੁੰਦੇ ਆ। ਦੇਖਣਾ ਕਿ ਪ੍ਰਸ਼ਾਸਨ ਦੇ ਵੱਲੋਂ ਅਗਲੀ ਕਾਰਵਾਈ ਕੀ ਕੀਤੀ ਜਾਂਦੀ ਹੈ, ਤਾਂ ਉਹਨਾਂ ਦੇ ਉੱਤੇ ਕਾਰਵਾਈ ਕੀ ਕੀਤੀ ਜਾਂਦੀ ਹੈ ਜਿਨ੍ਹਾਂ ਦੇ ਵੱਲੋਂ ਇਸ ਤਰ੍ਹਾਂ ਦੀ ਕੋਈ ਵੀ ਘਟਨਾ ਜਾਂਚ ਕਰਨ ਤੋਂ ਬਾਅਦ ਪੁਲਿਸ ਪ- ਅ, ਇਹ ਅ, ਦੱਸੇ ਕਿ ਆਖਿਰਕਾਰ ਇਹਨਾਂ ਦੇ ਉੱਤੇ ਕਾਰਵਾਈ ਕੀ ਕੀਤੀ ਜਾਏਗੀ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, daily post punjabi, ਅੰਮ੍ਰਿਤਸਰ।